ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਸੇਵਾ ਸੰਬੰਧੀ ਅਹਿਮ ਜਾਣਕਾਰੀ ਸਾਂਝੀ ਕਰਾਂਗਾ, ਕਿਉਂਕਿ ਆਪਣੇ ਦਸਵੰਧ ਦੇ ਵਿੱਚੋਂ, ਆਪਣੀ ਕਿਰਤ ਕਮਾਈ ਦੇ ਵਿੱਚੋਂ ਧਰਮੀ ਲੋਕ ਗੁਰਚਰਨਾਂ ਦੇ ਵਿੱਚ ਭੇਟਾ ਸਮਰਪਿਤ ਕਰਦੇ ਨੇ, ਅਰਪਿਤ ਕਰਦੇ ਨੇ। ਸੋ ਗੁਰੂ ਸਾਹਿਬ ਦੇ ਬਚਨ ਹਨ, "ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ।" ਭਾਵ ਸੇਵਾ ਉਹ ਸਫਲ ਹੈ ਜਿਹੜੀ ਗੁਰੂ ਖੁਸ਼ ਹੋ ਜਾਏ, ਗੁਰੂ ਦੀਆਂ ਬਰਕਤਾਂ ਮਿਲ ਜਾਣ, ਗੁਰੂ ਦੀ ਖੁਸ਼ੀ ਮਿਲ ਜਾਵੇ। ਸੋ ਗੁਰੂ ਸਾਹਿਬ ਇਹ ਵੀ ਆਖਦੇ ਨੇ, ਕਹਿੰਦੇ ਨੇ ਕਿ ਸੇਵਾ ਵੀ ਜਿਹੜੀ ਮਨੁੱਖ ਇਨਸਾਨ ਜਿਹੜਾ ਹੈਗਾ, ਉਹ ਆਪਣੀ ਮੱਤ ਨੂੰ ਵਰਤ ਕੇ ਕਰੇ ਜਿਹੜੀ ਗੁਰੂ ਦੇ ਨਾਲ ਜੁੜੀ ਹੋਵੇ। ਮਨ ਮੱਤ ਨਹੀਂ ਕਰਨੀ, ਗੁਰਮੱਤ ਕਰਨੀ ਹੈ। ਗੁਰੂ ਸਾਹਿਬ ਕਹਿੰਦੇ ਨੇ, "ਮੱਤ ਥੋੜੀ ਸੇਵ ਗਵਾਈਐ।" ਜੇ ਆਪਣੀ ਮਨ ਦੀ ਮੱਤ ਪਿੱਛੇ ਲੱਗ ਕੇ ਸੇਵਾ ਕਰੀਏ ਤੇ ਉਹ ਸੇਵਾ ਬੇਅਰਥ ਚਲੀ ਜਾਂਦੀ ਹੈ। ਅੱਜ ਮੈਂ ਸਿਰਫ ਇੱਕ ਪੁਆਇੰਟ ਤੇ ਆਪ ਜੀ ਨਾਲ ਗੱਲ ਕਰਾਂਗਾ, ਉਹ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਭੇਟਾ ਕੀਤੇ ਹੋਏ ਰੁਮਾਲੇ। ਸੋ ਸੰਗਤਾਂ ਪੈਸਾ ਖਰਚ ਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰ ਹੁੰਦੀਆਂ ਨੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲੇ ਭੇਟਾ ਕਰਦੀਆਂ ਨੇ, ਜਾਂ ਕੋਈ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਤਾਂ ਵੀ ਰੁਮਾਲਾ ਭੇਟਾ ਕਰਦੇ ਨੇ, ਸਹਿਜ ਪਾਠ ਸਾਹਿਬ ਦਾ ਭੋਗ ਪੈਂਦਾ ਤਾਂ ਵੀ ਰੁਮਾਲਾ ਭੇਟਾ ਕਰਦੇ ਨੇ। ਗੁਰੂ ਚਰਨਾਂ ਵਿੱਚ ਮੱਥਾ ਟੇਕਣ ਆਉਂਦੇ ਨੇ ਬਹੁਤ ਸਾਰੀਆਂ ਸੰਗਤਾਂ, ਰੁਮਾਲਾ ਭੇਟਾ ਕਰਦੇ ਨੇ ਕਿ ਗੁਰੂ ਸਾਹਿਬ ਆਪ ਜੀ ਕਿਰਪਾ ਕਰਨਾ, ਸਾਡੀ ਪੱਤ ਕੱਜਣਾ। ਸੋ ਆਪ ਜੀ ਦੇ ਚਰਨਾਂ ਵਿੱਚ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡੀ ਸੇਵਾ ਸਫਲ ਹੋ ਜਾਵੇ। ਬਹੁਤ ਵਾਰ ਤੁਸੀਂ ਵੇਖਿਆ ਹੋਵੇਗਾ ਕਿ ਜਦੋਂ ਰੁਮਾਲੇ ਭੇਟ ਕਰਦੇ ਹਾਂ, ਕਈ ਵਾਰ ਤਾਂ ਜਿਹੜੇ ਨੇ ਸਿੰਘ ਤੇ ਉਹ ਉਸੇ ਵਕਤ ਲਾ ਕੇ ਰੁਮਾਲਾ ਉਦੇ ਹੀ ਉਹਨੂੰ ਪਰਾਂ ਕਰ ਦਿੰਦੇ ਨੇ। ਕਈ ਵਾਰ ਮਾੜਾ ਜਿਹਾ ਛੁਆਉਂਦੇ ਨੇ, ਕਈ ਵਾਰੀ ਬੰਦ ਹੀ ਰਹਿ ਜਾਂਦੇ ਨੇ ਲਿਫਾਫੇ ਦੇ ਵਿੱਚ। ਔਰ ਜੇ ਰੁਮਾਲਾ ਕੋਈ ਲਾਉਂਦਾ ਵੀ ਹੈ, ਉਹ ਸਿਰਫ ਇੱਕ ਵਾਰ ਉਹਨੂੰ ਲਾਇਆ ਜਾਂਦਾ ਹੈ। ਔਰ ਉਹ ਰੁਮਾਲਿਆਂ ਦੀ ਭੇਟਾ ਅਸੀਂ ਬਹੁਤ ਸਾਰੀ ਦੇ ਕੇ ਲਿਆਉਂਦੇ ਹਾਂ, ਘੱਟ ਤੋਂ ਘੱਟ 500 ਰੁਪਈਆ ਜਾਂ ਇਸ ਤੋਂ ਵੱਧ। ਸੋ ਮੈਂ ਬੇਨਤੀ ਕਰਾਂਗਾ ਕਿ ਸਾਨੂੰ ਰੁਮਾਲੇ ਕਿਸ ਤਰ੍ਹਾਂ ਦੇ ਭੇਟਾ ਕਰਨੇ ਚਾਹੀਦੇ ਨੇ। ਸਾਨੂੰ ਗੁਰੂ ਨੇ ਜੋ ਮੱਤ ਬਖਸ਼ੀ ਹੈ, ਉਸ ਮੱਤ ਮੁਤਾਬਕ ਆਪਾਂ ਵਿਚਾਰ ਕਰੀਏ ਕਿ ਜਿਸ ਤਰ੍ਹਾਂ ਪਹਿਲਾਂ ਮੈਂ ਇਹ ਕਰਾਂਗਾ ਗੱਲ ਕਿ ਜਿਸ ਤਰ੍ਹਾਂ ਦੇ ਆਪ ਰੁਮਾਲੇ ਭੇਟਾ ਕਰਦੇ ਹੋ, ਉਹ ਸਿਰਫ ਇੱਕ ਵਾਰ ਲੱਗਦੇ ਜਾਂ ਇੱਕ ਵਾਰ ਵੀ ਨਹੀਂ ਲੱਗਦੇ, ਉਹ ਹਜ਼ਾਰਾਂ ਰੁਪਈਆ ਖਰਚਿਆ ਹੋਇਆ ਖੂਹ ਖਾਤੇ 'ਚ ਚਲਾ ਜਾਂਦਾ। ਜਿਸ ਤਰ੍ਹਾਂ ਤੁਹਾਨੂੰ ਮੈਂ ਦਿਖਾਣਾ ਚਾਹੁੰਦਾ, ਦੇਖੋ, ਆਹ ਰੁਮਾਲਾ ਕਿਸੇ ਨੇ ਭੇਟ ਕੀਤਾ ਹੈ। ਇਹ ਰੁਮਾਲੇ ਦੇ ਉੱਤੇ ਘੱਟ ਤੋਂ ਘੱਟ ਜਿਹੜੀ ਹੈਗੀ ਆ ਉਹਨਾਂ ਨੇ ਜਿਹੜੀ ਭੇਟਾ ਆ, 500 ਕੇ ਤੋਂ ਵੱਧ ਕੁਛ ਲਿਖੀ ਹੋਈ ਹੈ। ਸੋ ਇਹ ਇੱਕ ਵਾਰ ਰੁਮਾਲਾ ਲੱਗਾ ਹੈ, ਉਹ ਤੋਂ ਬਾਅਦ ਕਿਸੇ ਕੰਮ ਨਹੀਂ ਆਉਣਾ। ਜਾਂ ਤਾਂ ਇਹ ਸਟੋਰ 'ਚ ਜਮ੍ਹਾਂ ਪਿਆ ਰਹੇਗਾ ਜਾਂ ਇਸ ਨੂੰ ਕਿਸ ਤਰ੍ਹਾਂ ਇਹਨਾਂ ਰੁਮਾਲਿਆਂ ਨੂੰ ਖਤਮ ਕਰ ਦਿੱਤਾ ਜਾਏਗਾ। ਆਹ ਦੇਖੋ ਕਿਤਨੇ ਰੁਮਾਲੇ ਨੇ ਜਿਹੜੇ ਸਿਰਫ ਇੱਕ ਇੱਕ ਵਾਰ ਹੀ ਇਹ ਗੁਰੂ ਗ੍ਰੰਥ ਸਾਹਿਬ ਨੂੰ ਲੱਗੇ ਨੇ, ਸਿਰਫ ਇੱਕ ਵਾਰ। ਦੇਖੋ, ਇੱਦਾਂ ਦੇ ਰੁਮਾਲੇ ਅਸੀਂ ਜਿਨ੍ਹਾਂ ਦੇ ਉੱਤੇ ਬਹੁਤ ਸਾਰੀਆਂ ਮੀਨਾਕਾਰੀਆਂ ਕੀਤੀਆਂ, ਕਢਾਈਆਂ ਕੀਤੀਆਂ, ਤੇ ਅਸੀਂ ਦੇਖਦੇ ਹਾਂ ਕਿ ਇਹ ਰੁਮਾਲੇ ਸਿਰਫ ਇੱਕ ਵਾਰ ਹੀ ਲਾਏ ਜਾਂਦੇ ਨੇ, ਭਾਵੇਂ ਕਿੰਨੇ ਵੀ ਅਸੀਂ ਮਹਿੰਗੇ ਲਿਆਉਂਦੇ ਹਾਂ। ਤੇ ਸਾਨੂੰ ਇੱਥੇ ਮੈਂ ਆਪ ਜੀ ਨਾਲ ਇਹ ਵਿਚਾਰ ਸਾਂਝੀ ਕਰਨੀ ਕਿ ਸਾਨੂੰ ਕਿਸ ਤਰ੍ਹਾਂ ਦੇ ਰੁਮਾਲੇ ਜਿਹੜੇ ਭੇਟਾ ਕਰਨੇ ਚਾਹੀਦੇ ਨੇ, ਜਿਹੜੇ ਕੰਮ ਵੀ ਆ ਜਾਣ। ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿ ਸਾਡੇ ਵਾਰ-ਵਾਰ ਉਹ ਰੁਮਾਲੇ ਜਿਹੜੇ ਆ ਭੇਟ ਕੀਤੇ ਹੋਏ ਲੱਗਣ, ਉਹ ਚੰਗੇ ਲੱਗਣ, ਉਹਦੇ ਵਾਸਤੇ ਅਸੀਂ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਨੂੰ ਪੁੱਛ ਕੇ ਕਿ ਗੁਰੂ ਗ੍ਰੰਥ ਸਾਹਿਬ ਲਈ ਰੁਮਾਲੇ ਜਿਹੜੇ ਅਸੀਂ ਬਣਵਾ ਕੇ ਜਾਂ ਅਸੀਂ ਉਸ ਤਰੀਕੇ ਦੇ ਨਾਲ ਲੈ ਕੇ ਆਈਏ ਜਿਹੜੇ ਵਾਰ-ਵਾਰ ਲੱਗਣ। ਜਿਸ ਤਰ੍ਹਾਂ ਹੁਣ ਦੇਖੋ, ਇਹ ਸੰਗਤਾਂ ਨੇ ਭੇਟਾ ਕੀਤੇ ਨੇ ਰੁਮਾਲੇ, ਇਹਦੇ ਵਿੱਚ ਜਿਹੜੀ ਮੀਨਾਕਾਰੀ ਵੀ ਕੀਤੀ ਹੈ, ਇਹ ਰੁਮਾਲੇ ਸੈੱਟ ਬਣਾਏ ਹੋਏ ਨੇ ਤੇ ਜਿਹੜੇ ਇਹ ਲੱਗਦੇ ਆ ਤੇ ਵਾਰ-ਵਾਰ ਲੱਗਦੇ। ਦੇਖੋ, ਇਹ ਸੈੱਟ ਬਣਾ ਕੇ ਦਿੱਤੇ ਹੋਏ ਨੇ, ਬਣਾ ਕੇ ਸੰਗਤਾਂ ਨੇ, ਭਾਵੇਂ ਇਹਦੀ ਭੇਟਾ ਕਿੰਨੀ ਵੀ ਉਹਨਾਂ ਦੀ ਲੱਗੀ ਹੋਵੇ ਜ਼ਿਆਦਾ, ਇਹ ਸੈੱਟ ਬਣਾ ਕੇ ਲਾਏ ਨੇ। ਇਹ ਸਾਲਾਂ ਬੱਧੀ ਤੱਕ ਲੱਗਣੇ ਨੇ, ਸਾਲਾਂ ਤੱਕ ਸੰਗਤ ਜੀ ਲੱਗਣੇ ਨੇ ਇਹ ਰੁਮਾਲੇ, ਕਿਉਂਕਿ ਅਸੀਂ ਇੱਥੇ ਗੁਰੂ ਸਾਹਿਬ ਦੀ ਸੇਵਾ ਨੂੰ ਅਸੀਂ ਸਮਰਪਿਤ ਹੋ ਕੇ ਇਹ ਭੇਟਾ ਕੀਤੇ ਨੇ। ਇਹ ਅਸੀਂ ਆਪਣੀ ਮਨ ਪਿੱਛੇ ਲੱਗ ਕੇ ਕੀਤੇ ਨੇ, ਜਿਹੜੇ ਸਾਡੇ ਪੈਸੇ ਵੀ ਲੱਗੇ, ਕਿਸੇ ਕੰਮ ਵੀ ਨਹੀਂ ਆਏ। ਜਦੋਂ ਕਿ ਸਿੱਖ ਰਹਿਤ ਮਰਿਆਦਾ ਵਿੱਚ ਇਹ ਲਿਖਿਆ ਵੀ ਸਾਨੂੰ ਜਿਹੜੀ ਜ਼ਰੂਰੀ ਨਹੀਂ ਕਿ ਅਸੀਂ ਰੁਮਾਲਾ ਭੇਟ ਹੀ ਕਰਨਾ, ਅਸੀਂ ਕੋਈ ਹੋਰ ਵਸਤੂ ਭੇਟਾ ਕਰ ਸਕਦੇ ਹਾਂ ਜਿਹੜੀ ਕਿ ਲੋੜ ਹੋਵੇ ਗੁਰਦੁਆਰਾ ਸਾਹਿਬ, ਅਸੀਂ ਪੁੱਛ ਲਈਏ। ਇਹ ਨਹੀਂ ਕਿ ਜੋ ਸਾਡਾ ਮਨ ਕੀਤਾ ਅਸੀਂ ਉਹ ਕਰ ਦਿੱਤਾ, ਇਸ ਤਰ੍ਹਾਂ ਨਹੀਂ, ਉਹ ਭੇਟਾ ਸਾਡੀ ਸੇਵਾ ਕੀਤੀ ਜਾਂਦੀ ਬੇਅਰਥ। ਤੇ ਇੱਕ ਹੋਰ ਜਿਹੜਾ ਆਪਸ਼ਨ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਰੁਮਾਲੇ ਜਿਹੜੇ ਭੇਟਾ ਕਰਨੇ ਨੇ, ਆਮ ਕਰਕੇ ਸਿੰਪਲ ਕੱਪੜੇ ਦੇ ਰੁਮਾਲੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ, ਜਿਸ ਤਰ੍ਹਾਂ ਲੇਡੀਜ਼ ਸੂਟ ਹੈ ਜਾਂ ਕੋਟ ਪੈਂਟ ਦਾ ਕੱਪੜਾ ਹੈ, ਜਿਹੜੇ ਮੋਟੇ ਕੱਪੜੇ ਜਿਹੜੇ ਸਿੰਪਲ ਹੈ ਬਿਲਕੁਲ, ਉਹਨਾਂ ਦੇ ਉੱਤੇ ਕੋਈ ਕਿਸ ਤਰ੍ਹਾਂ ਦੀ ਮੀਨਾਕਾਰੀ, ਕੋਈ ਕਢਾਈ ਨਹੀਂ ਹੈ, ਉਸ ਤਰ੍ਹਾਂ ਦੇ ਸਾਨੂੰ ਭੇਟਾ ਕਰਨੇ ਚਾਹੀਦੇ। ਜਿਸ ਤਰ੍ਹਾਂ ਹੁਣ ਦੇਖੋ, ਇਹਦੇ ਤੇ ਕਢਾਈ ਵੀ ਹੈਗੀ ਆ। ਆਹ ਰੁਮਾਲਾ ਤੁਸੀਂ ਦੇਖਦੇ ਹੋ, ਇਹ ਸੌਫਟ ਆ ਬੜਾ, ਇਹ ਜਿਹੜਾ ਕੱਪੜੇ ਦਾ ਹੈ, ਇਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਲਾਇਆ ਤੇ ਅਸੀਂ ਇਹਨੂੰ ਧੋ ਕੇ ਦੁਬਾਰਾ ਵੀ ਲਾ ਸਕਦੇ ਹਾਂ, ਜਿੰਨੀ ਵਾਰ ਮਰਜ਼ੀ। ਆਹ ਦੇਖੋ, ਕੱਪੜੇ ਦੇ ਨੇ, ਜਿਸ ਤਰ੍ਹਾਂ ਲੇਡੀ ਸੂਟ ਨੇ ਤੇ ਇਹ ਕੱਪੜੇ ਦੇ ਰੁਮਾਲੇ ਸੰਗਤ ਜੀ ਨੇ, ਇਹ ਨਾ ਸੈੱਟ ਬਣੇ ਨੇ, ਇਹਨੂੰ ਤੁਸੀਂ ਸੈਂਕੜੇ ਵਾਰ ਲਾ ਸਕਦੇ ਹੋ, ਜਿੰਨੀ ਵਾਰ ਮਰਜ਼ੀ ਅਸੀਂ ਲਾ ਸਕਦੇ ਹਾਂ ਇਹਨਾਂ ਰੁਮਾਲਿਆਂ ਨੂੰ। ਦੇਖੋ, ਇਹ ਰੁਮਾਲੇ ਜਿਹੜੇ ਨੇ ਤੇ ਇਹ ਅਸੀਂ ਇਹਨਾਂ ਨੂੰ ਬਹੁਤ ਵਾਰੀ ਲਾ ਸਕਦੇ ਹਾਂ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਕੱਪੜਿਆਂ ਦੇ ਬਣਾਏ ਨੇ। ਆਹ ਦੇਖੋ, ਆਹ ਸਾਰੇ ਕੱਪੜਿਆਂ ਦੇ ਬਣਾਏ ਹੋਏ ਨੇ ਸੰਗਤ ਜੀ। ਇਹਨੂੰ ਅਸੀਂ ਲਾਵਾਂਗੇ ਤੇ ਇਹ ਜਿੰਨਾ ਚਿਰ ਵੀ ਅਸੀਂ ਲਾਣਾ ਚਾਹੀਏ ਇਹਨਾਂ ਨੂੰ, ਕੱਪੜੇ ਦੇ ਰੁਮਾਲਿਆਂ ਨੂੰ ਅਸੀਂ ਲਾ ਸਕਦੇ ਹਾਂ। ਉਹ ਤੋਂ ਬਾਅਦ ਇੱਕ ਹੋਰ ਮੈਂ ਬੇਨਤੀ ਕਰਾਂ ਕਿ ਜਦੋਂ ਮੰਨ ਲਓ ਨਹੀਂ ਲਾਣੇ, ਜ਼ਿਆਦਾ ਸਮਾਂ ਹੋ ਗਿਆ ਸੀ ਕਿ ਇਹਨੂੰ ਤਾਂ ਬਹੁਤ ਚਿਰ ਹੋ ਗਿਆ, ਫਿਰ ਅਸੀਂ ਇਹ ਕੱਪੜਾ ਕਿਸੇ ਲੋੜਵੰਦ ਨੂੰ ਵੀ ਦੇ ਸਕਦੇ ਹਾਂ, ਕਿਸੇ ਗਰੀਬ ਨੂੰ ਵੀ ਦੇ ਸਕਦੇ ਹਾਂ। ਕੋਈ ਇਹਨੂੰ ਸਮਾ ਕੇ ਵੀ ਪਾਇਆ ਜਾ ਸਕਦਾ ਹੈ, ਇਹ ਕਿਸੇ ਕੰਮ ਵੀ ਆ ਸਕਦਾ। ਉਹ ਸਾਡੀ ਜਿਹੜੀ ਸੇਵਾ ਹੈ ਸਫਲ ਹੋ ਜਾਏਗੀ। ਇਸ ਲਈ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਸੇਵਾ ਰੁਮਾਲਿਆਂ ਦੀ ਕਰਨੀ ਹੈ, ਕੋਸ਼ਿਸ਼ ਕਰੋ ਕਿ ਸਿੰਪਲ ਕੱਪੜੇ ਦੇ ਜਿਹੜੇ ਹੈਗੇ ਨੇ ਰੁਮਾਲੇ ਲਿਆਂਦੇ ਜਾਣ। ਤੇ ਦੂਸਰੀ ਗੱਲ ਕਿ ਪੁੱਛ ਕੇ ਕਿ ਜੇ ਸੈੱਟ ਬਣਵਾ ਕੇ ਦੇਣਾ, ਅਸੀਂ ਉਹ 'ਤੇ ਮੀਨਾਕਾਰੀ ਕਰਕੇ, ਕਢਾਈ ਕਰਕੇ, ਉਹ ਅਸੀਂ ਪੁੱਛ ਕੇ ਤਾਂ ਕਿ ਉਹ ਲੱਗਦਾ ਰਵੇ। ਜਿਹੜੇ ਜਿਸ ਤਰ੍ਹਾਂ ਰੁਮਾਲੇ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਕਿ ਇਸ ਤਰ੍ਹਾਂ ਕਈ ਇਸ ਤਰ੍ਹਾਂ ਦੇ ਅਸੀਂ ਲਿਆਉਂਦੇ ਹਾਂ ਦੁਕਾਨਾਂ ਤੋਂ, ਤੇ ਉਹ ਦੁਕਾਨਾਂ ਵਾਲੇ ਵੀ ਸਾਡੀ ਖੂਬ ਛਿੱਲ ਲਾਹੁੰਦੇ ਨੇ, ਪਰ ਕੰਮ ਨਹੀਂ ਕਿਸੇ ਆਉਂਦੇ। ਇਸ ਕਰਕੇ ਮੈਂ ਬੇਨਤੀਆਂ ਕਰਾਂਗਾ ਕਿ ਜਿਹੜੀ ਰੁਮਾਲਿਆਂ ਸੰਬੰਧੀ ਆਪ ਜੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਵੀ ਇਹ ਜਿਹੜਾ ਹੈਗਾ ਸੰਗਤਾਂ ਨੂੰ ਕਿਹਾ ਗਿਆ ਹੈ ਤੇ ਕਿ ਤੁਸੀਂ ਰੁਮਾਲੇ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਭੇਟ ਨਾ ਕਰੋ ਤੇ ਕੋਈ ਹੋਰ ਚੀਜ਼ ਭੇਟ ਕਰ ਦਿਓ ਤਾਂ ਕਿ ਕੰਮ ਆ ਸਕੇ। ਇਸ ਲਈ ਕੋਈ ਵੀ ਤੁਸੀਂ ਚੀਜ਼ ਭੇਟ ਕਰਦੇ ਹੋ, ਉਹ ਕਰੋ ਜਿਹੜੀ ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਵੀ ਖੁਸ਼ ਹੋਵੇ, ਸਾਡਾ ਮਨ ਵੀ ਖੁਸ਼ ਹੋਵੇ ਕਿ ਅਸੀਂ ਦਿੱਤੀ ਆ ਉਹ ਭੇਟਾ। ਕਿਉਂਕਿ ਇੱਕ ਸਕਿੰਟ ਲਾ ਕੇ ਫੇਰ ਲਾਹ ਕੇ ਪਰੇ ਰੱਖਤਾ। ਜਿੱਦਾਂ ਉੱਥੇ ਜਾ ਕੇ ਗੰਗਾ ਦੇ ਵਿੱਚ ਲੋਕ ਗਊ ਦਾਨ ਕਰਦੇ ਨੇ, 50 ਰੁਪਈਏ, 100 ਰੁਪਈਆ ਦੇ ਕੇ ਪੰਡਤ ਨੂੰ ਰੱਸਾ ਫੜਾਉਂਦੇ ਨੇ, ਮੁੜ ਕੇ ਫੇਰ ਉੱਥੇ ਰੱਖਤਾ। ਇਸ ਤਰ੍ਹਾਂ ਦੇ ਕਰਮ ਕਾਂਡ ਬਣਾ ਲਏ ਅਸੀਂ ਰੁਮਾਲੇ ਭੇਟ ਕਰਨੇ। ਇਸ ਕਰਕੇ ਕਰਮ ਕਾਂਡ ਨਾ ਕਰੀਏ। ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਗੁਰੂ ਸਾਹਿਬ ਦੇ ਬਚਨ ਨੇ। ਇਸ ਕਰਕੇ ਅਸੀਂ ਵਿਪਰਨ ਕੀ ਰੀਤ ਵਾਂਗ ਨਹੀਂ ਕਰਨਾ, ਗੁਰਸਿੱਖਾਂ ਦੀ ਸੇਵਾ ਕਰਨੀ ਹੈ। ਗੁਰੂ ਕਿਰਪਾ ਕਰੇ। ਐਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਦੀ ਖਿਮਾ, ਸੁਝਾਅ ਦੇ ਲਈ ਇੰਤਜ਼ਾਰ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।